CAB ਜਿੰਨੇ ਕਿਰਾਏ 'ਚ HELICOPTER ਦਾ ਸਫ਼ਰ, ਬਸ 5 ਮਿੰਟਾਂ 'ਚ 1 ਘੰਟੇ ਦਾ ਸਫ਼ਰ ਖਤਮ। ਭਾਰਤੀ ਕੁੜੀ ਦੇ ਜੁਗਾੜ ਨੇ ਛੇੜੀ ਨਵੀਂ ਚਰਚਾ। HELICOPTER ਦੇ ਸਫ਼ਰ ਦਾ ਸੁਪਨਾ ਤਕਰੀਬਨ ਹਰ ਕਿਸੇ ਦਾ ਹੁੰਦਾ ਹੈ। ਮੈਂ ਵੀ ਕਿਤੇ ਨਾ ਕਿਤੇ ਚਾਹੁੰਦੀ ਹਾਂ ਕਿ ਮੈਂ ਵੀ HELICOPTER ਦਾ ਸਫ਼ਰ ਕਰਾਂ, ਪਰ ਕੀ ਤੁਸੀਂ ਜਾਣਦੇ ਹੋ ਕਿ ਹੁਣ ਸਿਰਫ CAB ਦੇ ਕਿਰਾਏ ਦੇ ਵਿੱਚ ਤੁਸੀਂ HELICOPTER ਦਾ ਸਫ਼ਰ ਕਰ ਸਕਦੇ ਹੋ? ਜੀ ਹਾਂ, ਬਿਲਕੁਲ ਸਹੀ ਸੁਣ ਰਹੇ ਹੋ ਤੁਸੀਂ, ਕਿਉਂਕਿ ਇੱਕ ਲੜਕੀ ਨੇ ਅਜਿਹਾ ਕਰਕੇ ਦਿਖਾ ਦਿੱਤਾ ਜਿਸ ਤੋਂ ਬਾਅਦ ਨਵੀਂ ਚਰਚਾ ਸ਼ੁਰੂ ਹੋ ਗਈ ਹੈ। ਇੱਕ ਲੜਕੀ ਏਅਰਪੋਰਟ ਜਾਣਾ ਚਾਹੁੰਦੀ ਸੀ, ਉਸਨੇ ਆਪਣੀ CAB book ਕਰਨੀ ਸੀ, ਪਰ 60 ਮਿੰਟ ਦਾ ਸਮਾਂ ਲੱਗਣਾ ਸੀ, ਯਾਨੀ 1 ਘੰਟੇ ਦਾ ਸਮਾਂ ਲੱਗਣਾ ਸੀ। ਪਰ ਉਹ ਲੜਕੀ ਟ੍ਰੈਫਿਕ ਦੇ ਕਰਕੇ ਹੋਰ ਫਸਣਾ ਨਹੀਂ ਚਾਹੁੰਦੀ ਸੀ ਤੇ ਉਹ ਆਪਣੀ ਫਲਾਈਟ ਮਿਸ ਨਹੀਂ ਕਰਨਾ ਚਾਹੁੰਦੀ ਸੀ, ਜਿਸ ਤੋਂ ਬਾਅਦ ਉਸਨੇ HELICOPTER book ਕਰ ਲਿਆ ਸਿਰਫ $30 ਦੇ ਫਰਕ ਤੇ। ਤਾਂ ਸਿਰਫ 5 ਮਿੰਟਾਂ ਦੇ ਵਿੱਚ ਉਹ ਕੁੜੀ HELICOPTER ਪਹੁੰਚ ਗਈ। ਹੈ ਨਾ ਹੈਰਾਨੀ ਵਾਲੀ ਗੱਲ? ਸੋ ਇਹ ਕਿਵੇਂ ਬੁੱਕ ਹੋ ਸਕਦਾ HELICOPTER? ਕਿਵੇਂ ਤੁਸੀਂ ਵੀ 5 ਮਿੰਟਾਂ ਦੇ ਵਿੱਚ 1 ਘੰਟੇ ਤੱਕ ਦਾ ਸਫ਼ਰ ਪੂਰਾ ਕਰ ਸਕਦੇ ਹੋ, ਤਾਂ ਕਿਵੇਂ ਤੁਸੀਂ ਆਪਣਾ ਸੁਪਨਾ CAB ਦੇ ਕਿਰਾਏ ਦੇ ਵਿੱਚ HELICOPTER ਦੇ ਸਫ਼ਰ ਦਾ ਪੂਰਾ ਕਰ ਸਕਦੇ ਹੋ? ਆਓ ਦੇਖਦੇ ਹਾਂ ਪੂਰੀ ਰਿਪੋਰਟ ਦੇ ਵਿੱਚ। ਟ੍ਰੈਫਿਕ ਜਾਮ ਦੀ ਸਮੱਸਿਆ ਭਾਰਤ ਵਿੱਚ ਹੀ ਨਹੀਂ ਸਗੋਂ ਦੁਨੀਆ ਦੇ ਕਈ ਵੱਡੇ ਸ਼ਹਿਰਾਂ ਦੇ ਵਿੱਚ ਦੇਖਣ ਨੂੰ ਮਿਲਦੀ ਹੈ। ਬਦਨਾਮ ਟ੍ਰੈਫਿਕ ਦੇ ਲਈ ਮਸ਼ਹੂਰ ਨਿਊਯਾਰਕ ਸ਼ਹਿਰ ਤੋਂ ਇੱਕ ਦਿਲਚਸਪ ਘਟਨਾ ਸਾਹਮਣੇ ਆਈ ਹੈ। ਨਿਊਯਾਰਕ ਦੀ ਭਿਆਨਕ ਟ੍ਰੈਫਿਕ ਤੋਂ ਬਚਣ ਦੇ ਲਈ ਭਾਰਤੀ ਮੂਲ ਦੀ ਕੁੜੀ ਖੁਸ਼ੀ ਸੂਰੀ ਨੇ ਇੱਕ ਅਨੋਖਾ ਜੁਗਾੜ ਲਾ ਦਿੱਤਾ, ਅਨੋਖਾ ਤਰੀਕਾ ਅਪਣਾ ਲਿਆ। ਉਸਨੇ ਹਵਾਈ ਅੱਡੇ ਤੱਕ ਪਹੁੰਚਣ ਦੇ ਲਈ CAB ਦੀ ਬਜਾਏ HELICOPTER ਦੀ ਸਵਾਰੀ ਦਾ ਆਪਸ਼ਨ ਚੁਣਿਆ। ਖੁਸ਼ੀ ਨੇ ਦੱਸਿਆ ਕਿ ਉਸਨੇ ਮੈਨਹਟਨ ਤੋਂ John F Kennedy International Airport ਤੇ ਜਾਣਾ ਸੀ। ਉਸਨੇ ਟ੍ਰੈਫਿਕ ਤੋਂ ਬਚਣ ਦੇ ਲਈ ਊਬਰ ਤੇ HELICOPTER ਰਾਈਡ ਵਿਕਲਪ ਚੁਣਨ ਦਾ ਫੈਸਲਾ ਕੀਤਾ। ਹੁਣ ਤੁਸੀਂ ਕਹੋਗੇ ਕਿ ਇਹ ਤਾਂ ਪਾਗਲਪਨ ਹੈ, ਇਹ ਵੀ ਕੀ ਅਮੀਰੀ ਹੋਈ? ਪਰ ਖੁਸ਼ੀ ਨੇ TWITTER ਤੇ ਜੋ ਅਨੁਭਵ ਸਾਂਝਾ ਕੀਤਾ, ਉਹ ਜਾਣ ਕੇ ਤੁਸੀਂ ਵੀ ਦੰਗ ਰਹਿ ਜਾਓਗੇ। ਉਸਨੇ ਸੋਸ਼ਲ ਸਾਈਟ X ਤੇ ਇੱਕ ਸਕਰੀਨਸ਼ਾਟ ਸਾਂਝਾ ਕੀਤਾ ਜਿਸ ਤੇ ਊਬਰ CAB ਤੇ HELICOPTER ਰਾਈਡ ਦੀ ਲਾਗਤ ਅਤੇ ਯਾਤਰਾ ਦੇ ਸਮੇਂ ਦੀ ਤੁਲਨਾ ਕੀਤੀ ਗਈ ਹੈ। ਊਬਰ ਦੀ ਜੋ ਉਸਦੀ ਰਾਈਡ ਸੀਗੀ CAB ਦੀ, ਉਹ $131 ਦੇ ਵਿੱਚ ਹੋ ਰਹੀ ਸੀ, ਤਾਂ HELICOPTER $135 ਦੇ ਵਿੱਚ ਸੀ, ਜਿਸ ਤੋਂ ਬਾਅਦ ਉਹ ਕੁੜੀ ਊਬਰ ਤੇ HELICOPTER book ਕਰਵਾਉਂਦੀ ਹੈ ਤੇ ਆਪਣੇ ਏਅਰਪੋਰਟ ਪਹੁੰਚ ਜਾਂਦੀ ਹੈ। ਲੜਕੀ ਦੇ ਸਕਰੀਨਸ਼ਾਟ ਦੇ ਮੁਤਾਬਕ ਊਬਰ CAB ਰਾਈਡ ਦਾ ਅੰਦਾਜ਼ਨ ਕਿਰਾਇਆ $131 ਸੀ ਤੇ ਸਮਾਂ ਜ਼ਿਆਦਾ ਲੱਗ ਰਿਹਾ ਸੀ, 60 ਮਿੰਟ ਦਾ ਲੱਗ ਰਿਹਾ ਸੀ, ਪਰ $165 ਦੇ ਵਿੱਚ ਉਹ 5 ਮਿੰਟਾਂ ਦੇ ਵਿੱਚ ਏਅਰਪੋਰਟ ਤੱਕ ਪਹੁੰਚ ਗਈ ਹੈ, ਜੋ ਦਾਅਵਾ ਕੀਤਾ ਗਿਆ ਉਸ ਕੁੜੀ ਦੇ ਵੱਲੋਂ। ਤਾਂ ਇਸ ਦ੍ਰਿਸ਼ਟੀਕੋਣ ਤੋਂ ਦੇਖਿਆ ਜਾਵੇ ਤਾਂ ਇੱਕ ਬੇਹੱਦ ਹੀ ਕਲੇਵਰ ਸੋਚ ਸੀ, ਕਿਉਂਕਿ ਦੋਵਾਂ ਦੇ ਕਿਰਾਏ ਦੇ ਵਿੱਚ ਬਹੁਤਾ ਅੰਤਰ ਤਾਂ ਨਹੀਂ ਸੀ ਤੇ ਲੜਕੀ ਥਕਾਵਟ ਭਰੇ ਟਰੈਵਲ ਕਰਨ ਦੀ ਬਜਾਏ ਬਹੁਤ ਹੀ ਘੱਟ ਸਮੇਂ ਦੇ ਵਿੱਚ ਏਅਰਪੋਰਟ ਵੀ ਪਹੁੰਚ ਗਈ ਤੇ ਉਸਦਾ HELICOPTER ਦੇ ਵਿੱਚ ਸਫ਼ਰ ਕਰਨ ਦਾ ਸੁਪਨਾ ਵੀ ਪੂਰਾ ਹੋ ਗਿਆ। ਖੁਸ਼ੀ ਦੇ ਇਸ ਪੋਸਟ ਨੇ ਇੰਟਰਨੈਟ ਤੇ ਕਾਫੀ ਜ਼ਿਆਦਾ ਚਰਚਾ ਛੇੜ ਦਿੱਤੀ ਹੈ। ਨੈਟੀਜ਼ਨ ਇਹ ਸੋਚ ਕੇ ਕਾਫੀ ਹੈਰਾਨ ਨੇ ਕਿ ਇੰਨੀ ਘੱਟ ਕੀਮਤ ਤੇ HELICOPTER ਦੀ ਸਵਾਰੀ ਦਾ ਆਪਸ਼ਨ ਵੀ ਹੋ ਸਕਦਾ ਹੈ। ਤਾਂ ਦੱਸ ਦਈਏ ਕਿ ਉਬਰ ਦੇ ਵਿੱਚ ਆਪਸ਼ਨ ਹੈ ਨਿਊਯਾਰਕ ਦੇ ਵਿੱਚ ਕਿ ਤੁਸੀਂ ਜੇਕਰ HELICOPTER ਤੇ ਸਫ਼ਰ ਕਰਨਾ ਚਾਹੁੰਦੇ ਹੋ ਤਾਂ ਉਹ ਵੀ ਤੁਸੀਂ ਕਰ ਸਕਦੇ ਹੋ। ਸਿਰਫ ਇੱਕ ਐਪ, ਉਬਰ ਐਪ ਤੇ ਤੁਸੀਂ ਬੁਕਿੰਗ ਕਰਵਾਉਣੀ ਹੈ ਤੇ ਤੁਸੀਂ CAB ਦੀ ਬਜਾਏ ਜਿੱਥੇ ਘੰਟਿਆਂ ਦਾ ਸਫ਼ਰ ਉੱਥੇ ਮਿੰਟਾਂ ਦੇ ਵਿੱਚ HELICOPTER ਰਾਹੀਂ ਪੂਰਾ ਕਰ ਸਕਦੇ ਹੋ।